ਕਾਸੋ ਆਪਰੇਸ਼ਨ ਤਹਿਤ ਸਰਚ ਜਾਰੀ ਹੈ, ਕੀ ਕੁਝ ਮਿਲਿਆ ਤੇ ਕੀ ਕੀਤਾ ਗਿਆ ਜੀ?
ਕਾਸੋ ਆਪਰੇਸ਼ਨ ਦੇ ਵਿੱਚ ਸਾਡੇ 250 ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ, ਜਿਹਦੇ ਵਿੱਚ ਕਿ ਸਾਡੇ ਦੋ ਡੀਐਸਪੀ, ਐਸਐਚਓ ਤਿੰਨ, ਤੇ ਇਹਦੇ ਵਿੱਚ ਸਾਨੂੰ ਇੱਕ ਵਾਂਟਡ ਸੀ ਐਨਡੀਪੀਐਸ ਐਕਟ ਵਿੱਚ, ਇੱਕ ਸਾਨੂੰ ਉਹ ਮਿਲ ਗਿਆ, ਇੱਕ 8 ਗ੍ਰਾਮ ਹੈਰੋਇਨ ਆ, ਉਹਦੀ ਰਿਕਵਰੀ ਅਸੀਂ ਕੀਤੀ ਹੈਗੀ। ਤੇ ਬਾਕੀ ਆਪਰੇਸ਼ਨ ਜਿਹੜਾ ਸਾਡਾ ਚੱਲ ਰਿਹਾ ਵਾ, ਉਸ ਤੋਂ ਬਾਅਦ ਜੋ ਵੀ ਕੋਈ ਹੋਏਗਾ ਫਿਰ ਉਹਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਊਗੀ।
ਇਸ ਨੂੰ ਕੀ ਲੱਗਦਾ ਕਿ ਇਹ ਜਦੋਂ ਕਾਸੋ ਆਪਰੇਸ਼ਨ ਚੱਲਦਾ ਵਾ ਤੇ ਇਹਦੇ ਵਿੱਚ ਕੀ ਫਾਇਦਾ ਪਬਲਿਕ ਨੂੰ ਮਿਲਦਾ, ਕੀ ਫਾਇਦਾ ਪੁਲਿਸ ਨੂੰ ਮਿਲਦਾ?
ਦੇਖੋ, ਫਾਇਦਾ ਤਾਂ ਜੇ ਆਪਾਂ ਗੱਲ ਕਰੀਏ ਉਹ ਐਂਦੀ ਆ ਕਿ ਇਹ ਆ ਕਿ ਜਿਹੜੇ ਹੈਗੇ ਆਗੇ ਸਾਨੂੰ ਵਾਂਟਡ ਬੰਦੇ ਹੁੰਦੇ ਆ, ਕੁਝ ਜਿਹੜੇ ਡਰੱਗ ਵਾਲੇ ਬੰਦੇ ਹੁੰਦੇ ਆ, ਉਹ ਸਾਨੂੰ ਅਰਲੀ ਮਾਰਨਿੰਗ ਜਿਹੜੇ ਆ ਉਹ ਘਰਾਂ ਵਿੱਚ ਕਈ ਵਾਰ ਮਿਲ ਜਾਂਦੇ ਆਗੇ। ਤੇ ਜਿਹੜੇ ਪੁਲਿਸ ਆ, ਪੁਲਿਸ ਦਾ ਤੇ ਕੰਮ ਆ ਡਿਊਟੀ ਕਰਨਾ, ਵੀ ਸਾਡੇ ਆਪਰੇਸ਼ਨ ਜਿਹੜੇ ਉਹ ਚੱਲਦੇ ਹੀ ਰਹਿੰਦੇ ਹੈਗੇ।
ਜੇ ਇਸ ਕਾਸੋ ਆਪਰੇਸ਼ਨ ਦੀ ਗੱਲ ਕੀਤੀ ਜਾਵੇ ਜਾਂ ਪਹਿਲਿਆਂ 'ਚ ਗੱਲ ਕੀਤੀ ਜਾਵੇ, ਲੱਗਦਾ ਕਿ ਇਹਨਾਂ ਆਪਰੇਸ਼ਨਸ ਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਨੂੰ ਡਰ ਰਹਿੰਦਾ ਵਾ ਜਾਂ ਕੁਝ ਇਸ ਤਰ੍ਹਾਂ ਦਾ ਮਾਹੌਲ ਬਣਿਆ?
ਹਾਂ, ਡਰ ਤਾਂ ਰਹਿੰਦਾ ਹੀ ਹੈ। ਜਿਹੜੇ ਹੈਗੇ ਆਗੇ ਇਹੋ ਜਿਹੇ ਡਰੱਗ ਵਾਲੇ ਬੰਦੇ, ਜਿਹੜੇ ਦੂਜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਡਰ ਤਾਂ ਹੁੰਦਾ ਹੀ ਆ ਵੀ ਪੁਲਿਸ ਆ ਗਈ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ। ਹੁਣ ਤੇ ਵੈਸੇ ਹੀ ਸਾਡੀ ਪੁਲਿਸ ਹਰ ਪਾਸੇ ਅਲਰਟ ਹੋ ਕੇ ਕੰਮ ਕਰ ਰਹੀ ਆ।